ਪੰਜਾਬ ਸਰਕਾਰ ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਦੋਰਾਹਾ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਦੀ ਰਹਿਨੁਮਾਈ ਹੇਠ ਨਗਰ ਕੌਂਸਲ ਦਫ਼ਤਰ ਅਤੇ ਸ਼ਹਿਰ ਦੇ ਵੱਖ-ਵੱਖ ਵਾਰਡਾਂ 'ਚ ਕਰੀਬ 2500 ਪੌਦੇ ਲਗਾਉਣ ਦਾ ਟੀਚਾ ਰੱਖਿਆ ਗਿਆ, ਜਿਸ ਦੀ ਸ਼ੁਰੂਆਤ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਵੱਲੋਂ ਨਗਰ ਕੌਂਸਲ ਦਫ਼ਤਰ ਵਿਖੇ ਪੌਦਾ ਲਗਾ ਕੇ ਕੀਤੀ ਗਈ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੌਦਾ ਲਗਾਉਣ ਦੇ ਨਾਲ-ਨਾਲ ਇਸ ਦੀ ਸਾਂਭ ਸੰਭਾਲ ਵੀ ਅਤੀ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਸਿਰ ਤੇ ਹੀ ਸਾਡਾ ਵਾਤਾਵਰਣ ਸ਼ੁੱਧ ਹੋ ਸਕਦਾ ਹੈ। ਪ੍ਰਧਾਨ ਜੀ, ਨਗਰ ਕੌਂਸਲ ਦੋਰਾਹਾ ਵਿਖੇ ਪੌਦੇ ਲਗਾਏ ਜਾ ਰਹੇ ਆ, ਕੀ ਮਾਮਲਾ ਜੀ?
ਦੇਖੋ, ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਸਮੁੱਚੇ ਪੰਜਾਬ ਦੇ ਅੰਦਰ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਬੂਟੇ ਨੇ ਉਹ ਲਗਾਏ ਜਾਣ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਆ ਸ਼ੁੱਧ ਹੋਵੇ। ਉਸੇ ਲੜੀ ਦੇ ਤਹਿਤ ਅਸੀਂ ਨਗਰ ਕੌਂਸਲ ਦੋਰਾਹਾ ਦੇ ਵਿੱਚ 2500 ਦੇ ਕਰੀਬ ਜਿਹੜਾ ਬੂਟਾ ਉਹ ਦੋਰਾਹਾ ਸ਼ਹਿਰ ਦੇ ਅੰਦਰ ਲਾ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇਹ ਕੋਸ਼ਿਸ਼ ਹੋਊਗੀ ਸ਼ਹਿਰ ਵਾਸੀਆਂ ਨੂੰ ਵੀ ਇਹਦੇ ਲਈ ਸੁਚੇਤ ਕਰਕੇ, ਉਹਨਾਂ ਨੂੰ ਸਮਝਾ ਕੇ ਵੀ ਹਰ ਆਪਣੇ ਘਰ ਦੇ ਮੂਹਰੇ ਹਰ ਵਿਅਕਤੀ ਬੂਟਾ ਲਾਵੇ। ਔਰ ਬੂਟਾ ਲਾਉਣ ਦਾ ਮਕਸਦ ਇਹ ਨਹੀਂ ਕਿ ਬੂਟਾ ਲਾ ਤਾ, ਉਸ ਤੋਂ ਬਾਅਦ ਉਹਦੀ ਜਿਹੜੀ ਪੁੱਛ ਪਰਤੀਤ ਨਹੀਂ ਕਰਨੀ। ਸਮੁੱਚੇ ਸਮੇਂ ਤੇ ਪਾਣੀ ਪਾਇਆ ਜਾਵੇ, ਉਹਦਾ ਧਿਆਨ ਰੱਖਿਆ ਜਾਵੇ, ਕੋਈ ਪਸ਼ੂ ਨਾ ਉਸ ਨੂੰ ਖਾਵੇ ਤੇ ਇਸ ਨੂੰ ਪੂਰਾ ਬੂਟੇ ਦਾ ਰੂਪ ਧਾਰਨ ਕਰਨ ਤੱਕ ਉਸ ਦੀ ਜਿਹੜੀ ਰਾਖੀ ਆ ਉਹ ਕੀਤੀ ਜਾਵੇ। ਇਸ ਕਰਕੇ ਸਾਡੀ ਜਿਹੜੀ ਮਿਊਨਿਸਪਲ ਕੌਂਸਲ ਦਾ ਉਪਰਾਲਾ, ਸਾਡੇ ਸਾਰੇ ਕੌਂਸਲਰ ਸਾਹਿਬਾਨ ਖੜ੍ਹੇ ਨੇ, ਸਮੂਹ ਸਟਾਫ ਖੜ੍ਹਾ, ਅਸੀਂ ਇਹ ਤਹੱਈਆ ਕੀਤਾ ਕਿ ਅਸੀਂ ਜਿਹੜਾ ਦੋਰਾਹਾ ਸ਼ਹਿਰ ਦਾ ਵਾਤਾਵਰਨ ਆ ਆਉਣ ਵਾਲੇ ਸਮੇਂ ਵਿੱਚ ਸ਼ੁੱਧ ਕਰਕੇ ਰਹਾਂਗੇ।
ਜੱਜ ਸਾਹਿਬ, ਅੱਜ ਨਗਰ ਕੌਂਸਲ ਦਫ਼ਤਰ ਦੇ ਵਿੱਚ ਤੁਸੀਂ ਪੌਦੇ ਲਗਾਏ ਨੇ, ਕੀ ਪ੍ਰੋਗਰਾਮ ਸੀਗਾ?
ਇਸ ਤਰ੍ਹਾਂ ਜੀ, ਇਹ ਸਰਕਾਰ ਨੇ ਇੱਕ ਪ੍ਰੋਗਰਾਮ ਬਣਾਇਆ ਹੈਗਾ ਸਾਰੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗਲੋਬਲ ਵਾਰਮਿੰਗ ਦੇ ਕਾਰਨ ਜਿਹੜਾ ਮੌਸਮ ਹੈ ਉਹ ਸਾਰਾ ਹੀ ਅਪਸੈਟ ਹੋ ਕੇ ਚੱਲਦਾ। ਇਹਨੂੰ ਕੰਟਰੋਲ ਕਰਨ ਲਈ ਸਾਡੇ ਦਰਖਤਾਂ ਦੀ ਬਹੁਤ ਸ਼ਾਰਟੇਜ ਹੈ ਪੰਜਾਬ ਦੇ ਵਿੱਚ। ਸੋ ਸਰਕਾਰ ਨੇ ਇਹਦੇ ਸੰਬੰਧੀ ਇੱਕ ਪ੍ਰੋਗਰਾਮ ਉਲੀਕਿਆ, ਜਿਹਦੇ ਤਹਿਤ ਗੌਰਮੈਂਟ ਨੇ ਸਾਨੂੰ 2500 ਬੂਟਾ ਲਾਉਣ ਦਾ ਟਾਰਗੇਟ ਨਗਰ ਕੌਂਸਲ ਦੋਰਾਹਾ ਨੂੰ ਦਿੱਤਾ ਤੇ ਜਿਸ ਨੂੰ ਦੀ ਸ਼ੁਰੂਆਤ ਅੱਜ ਸਾਡੇ ਨਗਰ ਕੌਂਸਲ ਦੇ ਸਤਿਕਾਰਯੋਗ ਅਕਾਊਂਟੈਂਟ ਸਾਹਿਬ ਸ਼੍ਰੀ ਰਮਨ ਕੁਮਾਰ ਜੀ ਨੇ ਸ਼ੁਰੂਆਤ ਕੀਤੀ ਹੈ ਜੀ। ਤਾਂ ਇਸ ਮੌਕੇ ਤੇ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਅਪੀਲ ਕਰਦਾ ਵੀ ਪੌਦਿਆਂ ਨੂੰ ਜਿੰਨਾ ਲਗਾਉਣ ਤੇ ਅਸੀਂ ਜ਼ੋਰ ਲਾ ਰਹੇ ਹਾਂ, ਓਨਾ ਅਸੀਂ ਇਹਨਾਂ ਨੂੰ ਸੰਭਾਲਣ ਤੇ ਵੀ ਲਾਈਏ। ਤੇ ਪਬਲਿਕ ਦੇ ਬੰਦਿਆਂ ਨੂੰ ਵੀ ਮੇਰੀ ਉਮੀਦ ਆ, ਮੇਰੀ ਬੇਨਤੀ ਹੈ ਵੀ ਜਿਹੜੇ ਲੈ ਕੇ ਜਾ ਰਹੇ ਨੇ ਸਾਡੇ ਕੋਲੋਂ ਪੌਦੇ, ਘੱਟੋ ਘੱਟ ਉਹਦੀ ਸੰਭਾਲ ਜ਼ਰੂਰ ਕਰਨ।
ਜੱਜ ਸਾਹਿਬ, ਗੱਲ ਕਰਦੇ ਹਾਂ, ਅੱਜ ਕੁੱਲ ਕਿੰਨੇ ਪੌਦੇ ਲਗਾਏ ਜਾ ਰਹੇ ਨੇ?
ਮੈਂ ਜਿਵੇਂ ਦੱਸਿਆ ਜੀ, ਗੌਰਮੈਂਟ ਨੇ ਸਾਨੂੰ 2500 ਰੁਪਏ ਦਾ, 2500 ਬੂਟੇ ਦਾ, ਸੌਰੀ, ਟਾਰਗੇਟ ਦਿੱਤਾ ਹੈਗਾ। ਉਹਦੇ ਵਿੱਚੋਂ ਅਸੀਂ ਅੱਜ ਜਿਹੜਾ ਹੈਗਾ 700 ਬੂਟਾ ਤਾਂ ਇਮੀਡੀਏਟ ਅੱਜ ਲਗਾ ਰਹੇ ਹਾਂ ਜੀ, ਤੇ ਬਾਕੀ ਜਿਹੜੇ ਬੂਟੇ ਆ ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਰੈਗੂਲਰਲੀ 5-4 ਦਿਨਾਂ ਦੇ ਵਿੱਚ ਵਿੱਚ ਹੀ ਲਗਾ ਦੇਵਾਂਗੇ।
ਸ਼ਹਿਰ 'ਚ ਅੱਜ ਕਿੱਥੇ ਪੌਦੇ ਲਗਾਏ ਜਾ ਰਹੇ ਨੇ ਜੀ?
ਇਹ ਮੇਨ ਨੂੰ ਅਸੀਂ ਜੀਟੀ ਰੋਡ ਤੇ ਵੀ ਹੈ ਜੀ, ਵੱਖ-ਵੱਖ ਲੋਕੇਸ਼ਨਾਂ ਅਸੀਂ ਆਇਡੈਂਟੀਫਾਈ ਕਰੀਆਂ ਨੇ, ਦੋਰਾਹਾ ਪਿੰਡ ਹੈ ਕੁਛ, ਤੇ ਕੁਛ ਇੱਧਰ ਸਾਡੇ ਜਿਹੜਾ ਹੈਗਾ ਵਾਰਡ ਨੰਬਰ 12, 13 ਤੋਂ ਇਲਾਵਾ 8, 9 ਦੇ ਵਿੱਚ ਵੀ ਹੈ ਤੇ NRI colony ਹੈ ਜੀ। ਇਸ ਤਰ੍ਹਾਂ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਅਸੀਂ ਜਿਹੜੀ ਜਗ੍ਹਾ ਆਇਡੈਂਟੀਫਾਈ ਕਰੀਆਂ ਹੋਈਆਂ ਨੇ ਤੇ ਉੱਥੇ ਅਸੀਂ ਇਹ ਲਗਾਉਣ ਜਾ ਰਹੇ ਹਾਂ।